ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਤੇ ਸਾਡੇ ਫਰੀਦਕੋਟ ਪੁਲਿਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਸਾਡੇ SHO Navdeep ਪੱਟੀ ਜਿਹੜੇ ਸਾਦਿਕ ਨੇ, ਇਹਨਾਂ ਦੇ ਟੀਮ ਦੇ ASI Harjinder Singh, ਜੋ ਕਿ ਇੱਕ ਸਰਚ ਆਪਰੇਸ਼ਨ ਜਾਣ ਬਾਹਰ ਸੀ, ਤੇ ਉਹਨਾਂ ਨੂੰ ਇੱਕ ਦਾਣਾ ਮੰਡੀ ਵਿਖੇ ਦੋ ਸ਼ੱਕੀ ਲੜਕੇ ਦਿਖਾਈ ਦਿੱਤੇ, ਜਿਨ੍ਹਾਂ ਦਾ ਨਾਮ ਸ਼ਮਸ਼ੇਰ ਸਿੰਘ, ਜਿਹੜਾ ਵਾਸੀ ਫਤਿਹ ਚੱਕ, ਜ਼ਿਲ੍ਹਾ ਤਰਨਤਾਰਨ, ਅਤੇ ਜਿਹੜਾ ਦੂਸਰਾ ਸੀ ਗਗਨਦੀਪ ਸਿੰਘ, ਵਾਸੀ ਚੁਤਾਲਾ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਸੀ। ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੀ ਜਦੋਂ ਸਰਚ ਕੀਤੀ ਗਈ, ਸਰਚ ਮੈਨੂੰ ਮੌਕੇ ਤੇ ਬੁਲਾਇਆ ਗਿਆ, ਜਦੋਂ ਮੇਰੇ ਵੱਲੋਂ ਇਹਨਾਂ ਦੀ ਸਰਚ ਜਾਰੀ ਕੀਤੀ ਗਈ ਤੇ ਜਦੋਂ ਇਹਨਾਂ ਦੀ ਸਰਚ ਕੀਤੀ ਗਈ, ਇਹਨਾਂ ਵਿੱਚੋਂ ਜਿਹੜਾ ਸ਼ਮਸ਼ੇਰ ਸਿੰਘ ਸੀ, ਇਸ ਤੋਂ 258 ਗ੍ਰਾਮ ਹੈਰੋਇਨ ਅਤੇ ਗਗਨਦੀਪ ਸਿੰਘ ਤੋਂ 264 ਗ੍ਰਾਮ ਹੈਰੋਇਨ ਬਰਾਮਦ ਹੋਈ। ਟੋਟਲ ਇਹਨਾਂ ਤੋਂ 522 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਤੇ ਇਸ ਵਿੱਚ ਦੱਸਣਯੋਗ ਇਹ ਕਿ ਜਿਹੜਾ ਗਗਨਦੀਪ ਹੈ, ਇਸ ਤੇ ਪਹਿਲਾਂ ਵੀ ਇੱਕ ND ਦਾ ਮੁਕੱਦਮਾ ਦਰਜ ਹੈ ਤੇ ਦੋਨੋਂ ਇੱਧਰ ਜਿਹੜੇ ਜ਼ਿਲ੍ਹਾ ਤਰਨਤਾਰਨ ਨਾਲ ਸੰਬੰਧਿਤ ਸਨ ਤੇ ਇੱਧਰ ਸਾਡੇ ਏਰੀਏ 'ਚ ਸਪਲਾਈ ਕਰਨ ਆਏ ਸਨ, ਜਿਨ੍ਹਾਂ ਨੂੰ ਅੱਜ ਮਾਨਯੋਗ ਕੋਰਟ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਸ ਤੇ ਰਿਮਾਂਡ ਤੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਜੇ ਇਹ ਜਿਹੜੀ ਇੰਨੀ ਹੈਵੀ ਕੁਆਂਟੀਟੀ ਜਿਹੜੀ ਅੱਧਾ 522 ਗ੍ਰਾਮ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਤੇ ਇਸ ਏਰੀਆ ਦੇ ਵਿੱਚ ਸਾਡੇ ਫਰੀਦਕੋਟ ਜ਼ਿਲ੍ਹੇ ਵਿੱਚ ਇਹਨਾਂ ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ।
ਸਰ, ਲੱਗਦਾ ਵੀ ਬਾਰਡਰ ਏਰੀਆ 'ਚ ਜਾਂ ਕਿਤੇ ਹੋਰ ਆਸੇ-ਪਾਸੇ ਕਿਤੇ
ਹਾਂ, ਬਿਲਕੁਲ, ਇਹ ਜਿਹੜੇ ਦੋਨੋਂ ਹੀ ਜ਼ਿਲ੍ਹਾ ਤਰਨਤਾਰਨ ਬਾਰਡਰ ਏਰੀਆ ਨਾਲ ਸੰਬੰਧਿਤ ਹਨ ਤੇ ਜਿਹੜਾ ਸਾਡਾ ਗੁਆਂਢੀ ਦੇਸ਼ ਪਾਕਿਸਤਾਨ ਚੋਂ ਉੱਥੇ ਜਿਹੜਾ ਸਮਗਲਿੰਗ ਦਾ ਇੱਕ ਰੂਟ ਹੈ ਆਉਣ ਜਾਣ ਦਾ, ਤੇ ਉੱਥੋਂ ਇਹਨਾਂ ਦਾ ਜਿਹੜਾ ਅਸੀਂ ਇਸ ਦੀ ਹੁਣ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜਿਹੜਾ ਇਹਨਾਂ ਪਿੱਛੇ ਜਿਹੜਾ ਮੇਨ ਆਪਾਂ ਜਿਹਨੂੰ ਬਿਗ ਫਿਸ਼ ਕਹਾਂਗੇ, ਉਹਨੂੰ ਅਸੀਂ ਨੋਮੀਨੇਟ ਕਰਾਂਗੇ ਇਹਨਾਂ ਦੀ ਪੁੱਛਗਿੱਛ ਵਿੱਚ ਤੇ ਇਸ ਤੇ ਜਿਹੜੀ ਜਲਦੀ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ, ਜਿਹੜਾ ਜਿੱਥੋਂ ਮੇਨ ਇਹ ਸਪਲਾਈ ਲੈ ਕੇ ਆਏ ਸੀ।
ਫਰੀਦਕੋਟ 'ਚ ਲੈ ਕੇ ਆਏ ਸੀ ਤਾਂ ਫਰੀਦਕੋਟ 'ਚ ਕਿਹਨੂੰ ਇਹਨਾਂ ਨੇ ਦੇਣੀ ਸੀ, ਸਪਲਾਈ ਕਰਨੀ ਸੀ, ਪਤਾ ਲੱਗਿਆ?
ਬਿਲਕੁਲ, ਇਹ ਅਸੀਂ ਸਾਡਾ ਹੁਣ ਰਿਮਾਂਡ ਦੌਰਾਨ ਅਸੀਂ ਪੁੱਛਗਿੱਛ ਕਰਾਂਗੇ ਵੀ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਕੁ ਵਾਰੀ ਇੱਥੇ ਆ ਚੁੱਕੇ ਨੇ ਜਾਂ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀ ਜਾਂ ਫਰੀਦਕੋਟ ਨਾਲ ਜਾਂ ਸੰਬੰਧਿਤ ਹੋਰ ਕਿਤੇ ਅੱਗੇ ਜਾ ਰਹੇ ਸੀ ਜਾਂ ਇਹਨਾਂ ਨੇ ਉੱਥੇ ਕਿਸ ਦੀ ਵੇਟ ਕਰ ਰਹੇ ਸੀ ਵੀ ਜਿਹਨੂੰ ਇਹਨਾਂ ਨੇ ਇਹ ਸਪਲਾਈ ਦੇਣੀ ਸੀ। ਇਹ ਇੱਕ ਸਾਡਾ ਇਨਵੈਸਟੀਗੇਸ਼ਨ ਪਾਰਟ ਰਹੇਗਾ ਤੇ ਉਸ ਦੇ ਵਿੱਚ ਜਿਹੜਾ ਵੀ ਅੱਗੇ ਇਸ ਨਾਲ ਸੰਬੰਧਿਤ ਕੋਈ ਤਾਰਾਂ ਜੁੜੀਆਂ ਹੋਣਗੀਆਂ, ਉਹਨਾਂ ਨੂੰ ਅਸੀਂ ਤੇ ਜਿਹਦੇ ਵਿੱਚ ਇਹਨਾਂ ਨੂੰ ਇਸ ਦੇ ਵਿੱਚ ਕਾਫੀ ਮੁਨਾਫਾ ਹੁੰਦਾ ਹੈ, ਕਿਉਂਕਿ ਜਿਹੜੀ 522 ਗ੍ਰਾਮ ਹੈਰੋਇਨ ਇਹ ਕਾਫੀ ਕਮਰਸ਼ੀਅਲ ਕੁਆਂਟੀਟੀ 'ਚ ਆਉਂਦੀ ਹੈ। ਵੱਡੀ ਰਿਕਵਰੀ ਅਸੀਂ ਕਹਾਂਗੇ ਇਹਨਾਂ ਨੂੰ। ਅਸੀਂ ਪੈਡਲਿੰਗ, ਇਹ ਵੱਡੇ ਇੱਕ ਸਮਗਲਰ ਅਸੀਂ ਇਹਨਾਂ ਨੂੰ ਮੰਨਦੇ ਹਾਂ ਜਦੋਂ ਇਸ ਲੈਵਲ ਦੀ ਰਿਕਵਰੀ ਕੀਤੀ ਜਾਂਦੀ।